ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਚੁਸ਼ਮਾ ਸਾਹਿਬ ਢੰਡਾ। ਇਹ ਗੁਰਦੁਆਰਾ ਸਾਹਿਬ ਢੇਸੀਆਂ ਸੰਗ ਤੋਂ ਮੌ ਸਾਹਿਬ ਵਾਲੇ ਰਸਤੇ ਤੇ ਸੁਸ਼ੋਭਿਤ ਹੈ। ਇਸ ਸਥਾਨ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਹੈ। ਬਾਬਾ ਸੰਗ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨ ਸੇਵਕ ਸਨ। ਕਿਸੇ ਸਮੇਂ ਸ੍ਰੀ ਗੁਰੂ ਅਰਜਨ ਦੇਵ ਜੀ ਬਾਬਾ ਸੰਗ ਜੀ ਨੂੰ ਦਰਸ਼ਨ ਦੇਣ ਲਈ ਇਸ ਪਾਸਿਓਂ ਆਏ ਹੋਣਗੇ। ਉਹਨਾਂ ਨੇ ਇਸ ਸਥਾਨ ਤੇ ਕੁਝ ਵਿਸ਼ਰਾਮ ਕੀਤਾ ਹੋਵੇਗਾ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੇ ਹੱਥੀਂ ਇੱਥੇ ਇੱਕ ਦਰਖਤ ਲਾਇਆ ਸੀ, ਜੋ ਕਿ ਅੱਜ ਤੱਕ ਵੀ ਇੱਥੇ ਸੁਸ਼ੋਭਿਤ ਹੈ। ਇਹ ਫਲਾਹ ਸਾਹਿਬ ਦਾ ਦਰਖਤ ਹੈ। ਜੇ ਕਿਸੇ ਕਿਸਾਨ ਦਾ ਕੋਈ ਪਸ਼ੂ ਨਹੀਂ ਠਹਿਰਦਾ ਤਾਂ ਉਹ ਇੱਥੋਂ ਫਲਾਹ ਸਾਹਿਬ ਦੇ ਦਰਖਤ ਤੋਂ ਪੱਤਾ ਲਿਜਾ ਕੇ ਉਸ ਪਸ਼ੂ ਨੂੰ ਖਵਾ ਦਿੰਦੇ ਹਨ, ਤਾਂ ਉਹ ਪਸ਼ੂ ਠਹਿਰ ਜਾਂਦਾ ਹੈ। ਇੱਥੇ ਕਿਸੇ ਵਿਅਕਤੀ ਨੇ ਦੱਸਿਆ ਕਿ ਇੱਕ ਬੀਬੀ ਦੇ ਘਰ ਵੀ ਔਲਾਦ ਨਹੀਂ ਹੁੰਦੀ ਸੀ। ਉਸ ਬੀਬੀ ਨੇ ਇਸ ਫਲਾਹ ਸਾਹਿਬ ਦੇ ਦਰਖਤ ਤੋਂ ਪੱਤਾ ਖਾ ਲਿਆ ਤੇ ਉਸ ਦੇ ਘਰ ਵੀ ਔਲਾਦ ਹੋ ਗਈ ਸੀ। ਇਸ ਸਥਾਨ ਤੇ ਹਰ ਮੱਸਿਆ ਨੂੰ ਸੰਗਤਾਂ ਦਰਸ਼ਨ ਕਰਨ ਲਈ ਆਉਂਦੀਆਂ ਹਨ ਅਤੇ ਲੰਗਰ ਲੱਗਦਾ ਹੈ। ਜੂਨ ਦੇ ਮਹੀਨੇ ਵਿੱਚ ਇਸ ਸਥਾਨ ਤੇ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਖੜੇ ਹਾਂ ਬਾਬਾ ਸੰਤੋਖ ਸਿੰਘ ਜੀ ਕੋਲ, ਜੋ ਇਸ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਹਨ। ਆਓ ਅੱਜ ਉਹਨਾਂ ਤੋਂ ਗੁਰਦੁਆਰੇ ਦੇ ਇਤਿਹਾਸ ਬਾਰੇ ਜਾਣਕਾਰੀ ਸਾਂਝੀ ਕਰਦੇ ਹਾਂ। ਸੰਤੋਖ ਸਿੰਘ ਜੀ, ਸਾਨੂੰ ਇਸ ਗੁਰਦੁਆਰੇ ਦੇ ਇਤਿਹਾਸ ਬਾਰੇ ਕੁਝ ਦੱਸੋ।
ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸ੍ਰੀ ਚੁਸ਼ਮਾ ਸਾਹਿਬ ਵਿਖੇ ਗੁਰੂ ਮਹਾਰਾਜ ਦੇ ਕਿਸੇ ਟਾਈਮ ਇੱਥੇ ਚਰਨ ਪਏ ਸਨ। ਇਹਨਾਂ ਚਰਨਾਂ ਦੇ ਕਰਕੇ ਇਹ ਜਗ੍ਹਾ ਬਹੁਤ ਪਵਿੱਤਰ ਬਣੀ ਹੈ। ਆਉਂਦੀ ਜਾਂਦੀ ਸੰਗਤ, ਪਹਿਲਾ ਰਸਤਾ ਇੱਧਰ ਦੀ ਮੌ ਸਾਹਿਬ ਨੂੰ ਜਾਂਦਾ ਸੀਗਾ। ਬਾਬਾ ਸੰਗ ਜੀ ਨੂੰ ਮਿਲਣ ਆਏ ਹੋਣਗੇ ਗੁਰੂ ਅਰਜਨ ਦੇਵ ਜੀ। ਇਹ ਉਸ ਟਾਈਮ ਦੀ ਜਗ੍ਹਾ ਇੱਥੇ ਇਦਾਂ ਹੀ ਚੱਲਦੀ ਆ, ਇਦਾਂ ਹੀ ਸੰਗਤਾਂ ਆਉਂਦੀਆਂ ਜਾਂਦੀਆਂ ਆ।
ਪਲਾਹ ਸਾਹਿਬ ਦਾ ਦਰਖਤ ਹੈ, ਇਹਦਾ ਵੀ ਗੁਰੂ ਅਰਜਨ ਦੇਵ ਜੀ ਨਾਲ ਸੰਬੰਧ ਹੈ?
ਹਾਂਜੀ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇੱਥੇ ਦਰਸ਼ਨ ਕਰਕੇ ਇਹ ਗੱਡ ਦਿੱਤੀ, ਉਹਦੇ ਨਾਲ ਹੀ ਇਹ ਪਲਾਹ ਸਾਹਿਬ ਦਾ ਦਰਖਤ ਮਸ਼ਹੂਰ ਆ।
ਬਾਬਾ ਜੀ, ਬਾਕੀ ਇਸ ਜਗ੍ਹਾ ਬਾਰੇ ਕੋਈ ਤੁਸੀਂ ਦੱਸੋ ਵੀ ਕਿੱਦਾਂ ਜਗ੍ਹਾ ਛੱਡਣੀ ਪਈ ਗੁਰੂ ਅਰਜਨ ਦੇਵ ਦਾ, ਕਿੱਦਾਂ ਤੇ ਪਤਾ ਲੱਗਾ ਵੀ ਜਗ੍ਹਾ ਪ੍ਰਗਟ ਕਿਵੇਂ ਹੋਈ?
ਹਾਂਜੀ, ਇਹ ਹੁਣ ਫਿਰ ਜਗ੍ਹਾ ਇਦਾਂ ਵੀ ਚਲੋ ਜਦ ਜਿਨ੍ਹਾਂ ਦੀ ਜਗ੍ਹਾ ਸੀਗੀ ਉਹਨਾਂ ਨੂੰ ਕੋਈ ਸਖਤਾਈ ਹੁੰਦੀ ਸੀਗੀ, ਇਸ ਕਰਕੇ ਫਿਰ ਉਹਨੀ ਜਗ੍ਹਾ ਇਹ ਦੋ ਕਨਾਲੀ ਪੂਰੀ ਛੱਡ ਦਿੱਤੀ ਗੁਰਦੁਆਰਾ ਸਾਹਿਬ ਦੇ ਨਾਂ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।